ਆਗਾਮੀ ਜੰਗ ਦੇ ਲਈ ਭਾਰਤੀ ਫੌਜ ਨੇ ਕੀਤੀ ਵੱਡੀ ਤਿਆਰੀ। ਡਰੋਨ ਨੂੰ ਲੈ ਕੇ ਕਰ ਲਿਆ ਪੱਕਾ ਪ੍ਰਬੰਧ। ਡਰੋਨ ਨੂੰ ਲੈ ਕੇ ਵੱਖਰੀ ਬਣਾਈ ਜਾਏਗੀ ਬਟਾਲੀਅਨ। ਸਤਿ ਸ਼੍ਰੀ ਅਕਾਲ ਜੀ, NRI TV ਨਾਲ ਜੁੜੇ ਹੋ ਤੁਸੀਂ, ਮੈਂ ਤੁਹਾਡੇ ਨਾਲ ਸਤਨਾਮ ਸਿੰਘ ਬਠੋਈ। ਤਾਂ ਜੋ ਬੀਤੇ ਦਿਨ ਹੀ ਭਾਰਤ ਪਾਕਿਸਤਾਨ ਦੀ ਜੰਗ ਹੋਈ ਆ, ਉਸ ਨੂੰ ਲੈ ਕੇ ਬਹੁਤ ਕੁਝ ਜਿਹੜਾ ਭਾਰਤੀ ਫੌਜ ਨੇ ਸਿੱਖਿਆ ਹੈ, ਜਿਸ ਦੇ ਚੱਲਦਿਆਂ ਹੋਰ ਜਿਹੜੇ ਆ ਕੜੇ ਕਦਮ ਚੁੱਕਣ ਦੇ ਲਈ ਵੱਡੀ ਤਿਆਰੀ ਹੈ ਜਿਹੜੀ ਭਾਰਤ ਫੌਜ ਵੱਲੋਂ ਕੀਤੀ ਗਈ ਆ। ਦੱਸ ਦਈਏ ਕਿ ਇਸ ਸਾਲ ਮਈ ਵਿੱਚ ਭਾਰਤ ਅਤੇ ਪਾਕਿਸਤਾਨ ਵਿਚਕਾਰ ਹੋਈ ਫੌਜੀ ਟਕਰਾਅ ਤੋਂ ਬਾਅਦ ਭਵਿੱਖ ਦੀਆਂ ਜੰਗਾਂ ਦੀ ਤਿਆਰੀ ਲਈ ਇੱਕ ਰਣਨੀਤੀ ਵਜੋਂ ਭਾਰਤੀ ਫੌਜ ਨੇ ਆਪਣੀਆਂ ਵੱਖ-ਵੱਖ ਸ਼ਾਖਾਵਾਂ ਲਈ ਵਿਸ਼ੇਸ਼ ਡਰੋਨ ਬਟਾਲੀਅਨ ਤਿਆਰ ਕਰਨ ਦਾ ਫੈਸਲਾ ਕੀਤਾ ਹੈ। ਇਸ ਰਣਨੀਤੀ ਦੇ ਤਹਿਤ ਫੌਜ ਦੇ ਤੋਪਖਾਨੇ, ਪੈਦਲ ਸੈਨਾ ਅਤੇ ਬਖਤਰਬੰਦ ਡਿਵੀਜ਼ਨ ਵਿੱਚ ਇੱਕ ਇੱਕ ਡਰੋਨ ਯੂਨਿਟ ਬਣਾਈ ਜਾਵੇਗੀ। ਇਹਨਾਂ ਨਵੀਆਂ ਯੂਨਿਟਾਂ ਦਾ ਮਕਸਦ ਸਿਰਫ ਡਰੋਨ ਸੰਚਾਲਨ ਹੋਵੇਗਾ। ਅਧਿਕਾਰੀਆਂ ਦੇ ਅਨੁਸਾਰ ਇਸ ਉਦੇਸ਼ ਲਈ ਫੌਜੀ ਅਧਿਕਾਰੀਆਂ ਨੂੰ ਵੱਖਰੇ ਤੌਰ ਤੇ ਡਰੋਨ ਦੇ ਵੱਖ-ਵੱਖ ਸੰਚਾਲਨਾਂ ਵਿੱਚ ਉੱਚ ਪੱਧਰੀ ਸਿਖਲਾਈ ਦਿੱਤੀ ਜਾਵੇਗੀ। 16 ਜੁਲਾਈ ਨੂੰ ਕਾਰਗਿਲ ਵਿਜੇ ਦਿਵਸ ਦੇ ਮੌਕੇ ਤੇ ਭਾਰਤੀ ਫੌਜ ਮੁਖੀ ਜਨਰਲ ਉਪੇਂਦਰ ਦਿਵੇਦੀ ਨੇ ਫੌਜ ਵਿੱਚ 30 ਲਾਈਟ ਕਮਾਂਡੋ ਬਟਾਲੀਅਨ ਅਤੇ ਡਰੋਨ ਸਮੇਤ ਸਾਰੇ ਹਥਿਆਰਾਂ ਅਤੇ ਉਪਕਰਨਾਂ ਨਾਲ ਲੈਸ ਇੱਕ ਰੁਦਰ ਬ੍ਰਿਗੇਡ ਬਣਾਉਣ ਦਾ ਐਲਾਨ ਕੀਤਾ ਸੀ। ਡਰੋਨ ਬਟਾਲੀਅਨ ਬਣਾਉਣ ਦੀ ਰਣਨੀਤੀ ਭਾਰਤੀ ਫੌਜ ਨੂੰ ਆਧੁਨਿਕ ਬਣਾਉਣ ਅਤੇ ਇਸ ਦੇ ਤਿੰਨਾਂ ਅੰਗਾਂ ਦਾ ਤਾਲਮੇਲ ਬਣਾਉਣ ਦਾ ਇੱਕ ਵਿਆਪਕ ਯੋਜਨਾ ਦਾ ਹਿੱਸਾ ਹੈ। ਰੱਖਿਆ ਵਿਸ਼ਲੇਸ਼ਕ ਰਾਹੁਲ ਬੇਦੀ ਕਹਿੰਦੇ ਹਨ ਕਿ ਡਰੋਨ ਬਟਾਲੀਅਨ ਬਣਾਉਣ ਲਈ ਪਹਿਲਾਂ ਤੋਂ ਹੀ ਵਿਚਾਰ ਵਟਾਂਦਰਾ ਚੱਲ ਰਿਹਾ ਸੀ। ਉਹ ਕਹਿੰਦੇ ਹਨ ਕਿ ਆਪਰੇਸ਼ਨ ਸਿੰਦੂਰ ਤੋਂ ਬਾਅਦ ਫੌਜ ਵਿੱਚ ਡਰੋਨਾਂ ਨੂੰ ਇੱਕ ਕੰਬੈਟ ਯੂਨਿਟ ਵਜੋਂ ਸ਼ਾਮਲ ਕਰਨਾ ਇੱਕ ਵਿਆਪਕ ਰਣਨੀਤੀ ਦਾ ਹਿੱਸਾ ਬਣ ਗਿਆ ਹੈ। ਪਿਛਲੇ 10 ਸਾਲਾਂ ਵਿੱਚ ਹੋਈਆਂ ਜੰਗਾਂ, ਭਾਵੇਂ ਉਹ ਅਜੇ ਵੀ ਜਾਰੀ ਯੂਕਰੇਨ ਰੂਸ ਜੰਗ ਹੋਵੇ, ਅਜ਼ਰਬਾਈਜਾਨ ਦੀ ਜੰਗ ਹੋਵੇ ਜਾਂ ਇਜ਼ਰਾਈਲ, ਲੇਬਨਾਨ ਅਤੇ ਈਰਾਨ ਵਿਚਕਾਰ ਜੰਗ ਹੋਵੇ, ਇਹਨਾਂ ਸਾਰੀਆਂ ਜੰਗਾਂ ਵਿੱਚ ਡਰੋਨਾਂ ਦਾ ਵਿਆਪਕ ਅਤੇ ਬਹੁਤ ਪ੍ਰਭਾਵਸ਼ਾਲੀ ਢੰਗ ਨਾਲ ਇਸਤੇਮਾਲ ਕੀਤਾ ਗਿਆ ਹੈ। ਉਹਨਾਂ ਕਿਹਾ, ਡਰੋਨਾਂ ਦੀ ਇੱਕ ਵਿਸ਼ੇਸ਼ਤਾ ਹੈ ਕਿ ਇਹ ਆਮ ਤੌਰ ਤੇ ਸਸਤੇ ਹੁੰਦੇ ਹਨ ਅਤੇ ਇਹਨਾਂ ਦੀ ਵਰਤੋਂ ਅਰਬਾਂ ਰੁਪਏ ਦੇ ਆਧੁਨਿਕ ਟੈਂਕਾਂ ਨੂੰ ਤਬਾਹ ਕਰਨ ਲਈ ਕੀਤੀ ਜਾ ਰਹੀ ਹੈ। ਇਸ ਲਈ ਇਹਨਾਂ ਨੂੰ ਇੱਕ ਸਸਤੇ ਅਤੇ ਪ੍ਰਭਾਵਸ਼ਾਲੀ ਹਥਿਆਰ ਵਜੋਂ ਦੇਖਿਆ ਜਾਂਦਾ ਹੈ। ਰਾਹੁਲ ਬੇਦੀ ਕਹਿੰਦੇ ਹਨ ਕਿ ਭਾਰਤੀ ਫੌਜ ਹੁਣ ਡਰੋਨਾਂ ਲਈ ਇੱਕ ਵਿਸ਼ੇਸ਼ ਬ੍ਰਿਗੇਡ ਬਣਾ ਰਹੀ ਹੈ, ਜਿਸ ਵਿੱਚ 25 ਤੋਂ 100 ਸੈਨਿਕ ਅਤੇ ਤਕਨੀਕੀ ਮਾਹਿਰਾਂ ਨੂੰ ਸਿਰਫ ਡਰੋਨ ਚਲਾਉਣ ਦੀ ਜ਼ਿੰਮੇਵਾਰੀ ਦਿੱਤੀ ਜਾਵੇਗੀ। ਉਹ ਕਹਿੰਦੇ ਹਨ, ਡਰੋਨ ਦੀ ਦੋ ਤਰ੍ਹਾਂ ਦੇ ਹੋਣਗੇ, ਇੱਕ ਅਟੈਕ ਡਰੋਨ ਅਤੇ ਦੂਜਾ ਸਰਵੀਲਾਂਸ ਡਰੋਨ, ਭਾਵ ਜਾਣਕਾਰੀ ਹਾਸਲ ਕਰਨ ਲਈ ਇੱਕ ਖੂਫੀਆ ਉਡਾਨ ਭਰਨ ਵਾਲਾ ਡਰੋਨ ਹੋਵੇਗਾ ਅਤੇ ਇਹ ਵੱਖਰੇ ਤੌਰ ਤੇ ਕੰਮ ਕਰੇਗਾ। ਸਰਵੀਲਾਂਸ ਡਰੋਨ ਇਹ ਦੇਖੇਗਾ ਕਿ ਨਿਸ਼ਾਨਾ ਕਿੱਥੇ ਹੈ ਅਤੇ ਅਟੈਕ ਡਰੋਨ ਨੂੰ ਸੰਕੇਤ ਦੇਵੇਗਾ। ਅਟੈਕ ਡਰੋਨ ਉਸ ਨਿਸ਼ਾਨੇ ਤੇ ਇਕੱਲੇ ਜਾਂ 20-25 ਡਰੋਨਾਂ ਦੇ ਸਮੂਹ ਨਾਲ ਹਮਲਾ ਕਰ ਸਕੇਗਾ।
ਡਰੋਨ ਤਿੰਨ ਸ਼੍ਰੇਣੀਆਂ ਦੇ ਹੁੰਦੇ ਹਨ। ਛੋਟੀ ਦੂਰੀ ਵਾਲੇ ਡਰੋਨ ਜੋ 20 ਤੋਂ 50 ਕਿਲੋਮੀਟਰ ਤੱਕ ਕੰਮ ਕਰਦੇ ਨੇ, ਦਰਮਿਆਨੇ ਅਤੇ ਉੱਚ ਪੱਧਰੀ ਡਰੋਨ ਜੋ ਲੰਬੀ ਦੂਰੀ ਤੱਕ ਉੱਡਣ ਸਕਦੇ ਨੇ ਅਤੇ ਅਤਿ ਆਧੁਨਿਕ ਅਟੈਕ ਡਰੋਨ ਜਿਵੇਂ ਕਿ MQ-9B। ਇਹ ਡਰੋਨ ਹੈ ਜਿਹੜੇ ਇਹ ਵੱਖਰੇ ਪੱਧਰ ਤੇ ਜਿਹੜੇ ਆ ਆਪਣੀ ਉਡਾਨ ਭਰਦੇ ਨੇ ਅਤੇ ਅਹਿਮ ਜਿਹੜੀ ਆ ਜਾਣਕਾਰੀ ਅਤੇ ਅਹਿਮ ਨਿਸ਼ਾਨਾ ਇਹ ਸਾਧਦੇ ਨੇ। ਭਾਰਤ ਨੇ ਅਮਰੀਕਾ ਤੋਂ 3.5 ਬਿਲੀਅਨ ਡਾਲਰ ਦੇ 31 ਅਜਿਹੇ ਡਰੋਨ ਖਰੀਦੇ ਹਨ। ਭਾਰਤ ਨੇ 1990 ਦੇ ਦਹਾਕੇ ਦੇ ਅਖੀਰ ਤੋਂ ਡਰੋਨ ਖਰੀਦਣੇ ਸ਼ੁਰੂ ਕਰ ਦਿੱਤੇ ਸਨ। ਭਾਰਤ ਨੇ ਇਜ਼ਰਾਈਲ ਤੋਂ ਹਾਰਪੀ, ਹੈਰੋਪ ਅਤੇ ਹਰੋਨ ਸ਼੍ਰੇਣੀ ਦੇ ਡਰੋਨ ਖਰੀਦੇ ਹਨ, ਜੋ ਕਿ ਆਪਰੇਸ਼ਨ ਸਿੰਦੂਰ ਵਿੱਚ ਵੀ ਵਿਆਪਕ ਤੌਰ ਤੇ ਵਰਤੇ ਗਏ ਸਨ। ਭਾਰਤ ਆਪਣੇ ਘਰੇਲੂ ਡਰੋਨ ਵੀ ਬਣਾ ਰਿਹਾ ਹੈ। ਡਰੋਨ ਦਾ ਇਸਤੇਮਾਲ ਹੁਣ ਲਦਾਖ ਅਤੇ ਅਰੁਣਾਚਲ ਪ੍ਰਦੇਸ਼ ਵਰਗੇ ਉਚਾਈ ਵਾਲੇ ਪਹਾੜੀ ਖੇਤਰਾਂ ਵਿੱਚ ਫੌਜੀਆਂ ਨੂੰ ਜੰਗੀ ਸਮੱਗਰੀ ਅਤੇ ਰਸਦ ਪਹੁੰਚਾਉਣ ਲਈ ਵੀ ਕੀਤਾ ਜਾ ਰਿਹਾ ਹੈ। ਡਰੋਨ ਤਕਨਾਲੋਜੀ ਵਿੱਚ ਤਿੰਨ ਦੇਸ਼ਾਂ ਨੇ ਸਭ ਤੋਂ ਵੱਧ ਤਰੱਕੀ ਕੀਤੀ ਹੈ। ਸਭ ਤੋਂ ਪਹਿਲਾਂ ਇਜ਼ਰਾਈਲ ਨੇ ਅਤਿ ਆਧੁਨਿਕ ਡਰੋਨ ਬਣਾਏ, ਫਿਰ ਅਮਰੀਕਾ ਨੇ ਇਸ ਵਿੱਚ ਮਹਾਰਤ ਹਾਸਲ ਕੀਤੀ ਅਤੇ ਹੁਣ ਚੀਨ ਨੇ ਇਸ ਖੇਤਰ ਵਿੱਚ ਤੇਜ਼ੀ ਨਾਲ ਅੱਗੇ ਵਧ ਰਿਹਾ ਹੈ। ਭਾਰਤ ਅਤੇ ਪਾਕਿਸਤਾਨ ਵਿਚਕਾਰ ਮਈ ਵਿੱਚ ਹੋਏ ਸੰਘਰਸ਼ ਵਿੱਚ ਪਾਕਿਸਤਾਨ ਨੇ ਚੀਨ ਅਤੇ ਤੁਰਕੀਏ ਦੇ ਡਰੋਨ ਵਰਤੇ ਸਨ। ਹਾਈ ਟੈਕ ਡਰੋਨ ਵਾਰਫੇਅਰ ਹੁਣ ਵੱਧਦਾ ਜਾ ਰਿਹਾ ਹੈ। ਰੱਖਿਆ ਵਿਸ਼ਲੇਸ਼ਕ ਰਾਹੁਲ ਵੇਦੀ ਨੇ ਇੱਕ ਨਿੱਜੀ ਚੈਨਲ ਨਾਲ ਗੱਲਬਾਤ ਕਰਦਿਆਂ ਕਿਹਾ ਹੈ ਕਿ ਪਹਿਲਾਂ ਪੈਦਲ ਫੌਜਾਂ ਦੀਆਂ ਲੜਾਈਆਂ ਹੁੰਦੀਆਂ ਸਨ, ਗੋਲੀਆਂ ਚੱਲਦੀਆਂ ਸਨ, ਇਸ ਨੂੰ ਕੰਟੈਕਟ ਵਾਰਫੇਅਰ ਕਿਹਾ ਜਾਂਦਾ ਹੈ। ਉਹ ਕਹਿੰਦੇ ਹਨ ਹੁਣ ਉਹ ਸਭ ਖਤਮ ਹੁੰਦਾ ਜਾ ਰਿਹਾ, ਹੁਣ ਇਹ ਕੰਮ ਮਸ਼ੀਨਾਂ ਨੂੰ ਸੌਂਪ ਦਿੱਤਾ ਗਿਆ ਹੈ। ਹੁਣ ਤਾਂ ਕੰਪਿਊਟਰਾਂ ਨਾਲ ਕੰਟਰੋਲ ਹੋਣ ਵਾਲੇ ਬਿਨਾਂ ਪਾਇਲਟ ਦੇ ਲੜਾਕੂ ਜਹਾਜ਼ ਵੀ ਬਣਨ ਲੱਗੇ ਨੇ। ਪਾਇਲਟ ਕੋਲੋਂ ਤਾਂ ਟਾਰਗੇਟ ਨੂੰ ਨਿਸ਼ਾਨਾ ਬਣਾਉਣ 'ਚ ਗਲਤੀ ਹੋ ਸਕਦੀ ਹੈ, ਪਰ ਇਹਨਾਂ ਮਸ਼ੀਨਾਂ ਨਾਲ ਗਲਤੀ ਦੀ ਸੰਭਾਵਨਾ ਨਾ ਹੋਣ ਦੇ ਬਰਾਬਰ ਹੈ। ਰਾਹੁਲ ਵੈਦੀ ਕਹਿੰਦੇ ਹਨ ਕਿ ਭਵਿੱਖ ਦੀਆਂ ਜੰਗਾਂ ਵਿੱਚ ਮਨੁੱਖ ਦੀ ਜ਼ਰੂਰਤ ਘੱਟ ਹੋ ਜਾਵੇਗੀ ਅਤੇ ਮਸ਼ੀਨਾਂ ਦੀ ਜ਼ਰੂਰਤ ਵੱਧਦੀ ਜਾਵੇਗੀ। ਉਹ ਕਹਿੰਦੇ ਹਨ ਕਿ ਜੋ ਆਧੁਨਿਕ ਤਕਨਾਲੋਜੀ ਨੂੰ ਅਪਣਾਏਗਾ ਅਤੇ ਜਿਸ ਦਾ ਇਸ ਤੇ ਕੰਟਰੋਲ ਹੋਵੇਗਾ, ਉਹੀ ਜਿੱਤੇਗਾ। ਰੱਖਿਆ ਵਿਸ਼ਲੇਸ਼ਕ ਅਤੇ ਫੌਜੀ ਮਾਮਲਿਆਂ ਦੇ ਪ੍ਰਤੀਕਾ ਫੋਰਸ ਦੇ ਸੰਪਾਦਕ ਪ੍ਰਵੀਨ ਸਾਹਨੀ ਕਹਿੰਦੇ ਹਨ ਕਿ ਭਾਰਤ ਆਪਣੀ ਫੌਜ ਵਿੱਚ ਜੋ ਡਰੋਨ ਬਟਾਲੀਅਨ ਬਣਾ ਰਿਹਾ ਹੈ, ਉਸ ਦਾ ਕੋਈ ਬਹੁਤਾ ਫਾਇਦਾ ਨਹੀਂ ਹੋਏਗਾ। ਹਾਲਾਂਕਿ ਇਸ ਦੇ ਉੱਤੇ ਸਵਾਲ ਵੀ ਜਾਂ ਕਿੰਤੂ ਪਰੰਤੂ ਵੀ ਹੋ ਰਹੀ ਹੈ, ਪਰ ਭਾਰਤੀ ਫੌਜ ਕਹਿ ਰਹੀ ਹੈ ਕਿ ਅਸੀਂ ਹਰ ਪੱਖ ਤੋਂ ਮਜ਼ਬੂਤ ਹੋਣਾ ਚਾਹੁੰਦੇ ਹਾਂ। ਉਹ ਕਹਿੰਦੇ ਹਨ ਕਿ ਜਦੋਂ ਤੱਕ ਭਾਰਤ ਕੋਲ 24 ਘੰਟੇ ਜ਼ਮੀਨ ਤੇ ਨਜ਼ਰ ਰੱਖਣ ਲਈ ਆਪਣਾ ਇੱਕ ਪ੍ਰਭਾਵਸ਼ਾਲੀ ਸੈਟੇਲਾਈਟ ਸਿਸਟਮ ਨਹੀਂ ਬਣ ਪਾਉਂਦਾ, ਉਦੋਂ ਤੱਕ ਇਹ ਡਰੋਨ ਪ੍ਰਭਾਵਸ਼ਾਲੀ ਢੰਗ ਨਾਲ ਕਾਰਗਰ ਨਹੀਂ ਹੋ ਸਕਦੇ। ਉਹ ਇੱਥੇ ਇਹ ਵੀ ਕਹਿੰਦੇ ਹਨ ਕਿ ਆਪਰੇਸ਼ਨ ਸਿੰਦੂਰ ਦੌਰਾਨ ਅਸੀਂ ਦੇਖਿਆ ਕਿ ਚੀਨ ਦੇ ਸੈਟੇਲਾਈਟ ਨੈਟਵਰਕ ਰਾਹੀਂ ਪਾਕਿਸਤਾਨ ਨੂੰ 24 ਘੰਟੇ ਸਰਵੀਲਾਂਸ ਮਿਲੀ ਹੋਈ ਹੈ ਸੀ। ਇਸ ਦਾ ਮਤਲਬ ਹੈ ਕਿ ਭਾਰਤੀ ਫੌਜ ਦੀਆਂ ਗਤੀਵਿਧੀਆਂ ਉਹਨਾਂ ਨੂੰ 24 ਘੰਟੇ ਦਿਖਾਈ ਦੇ ਰਹੀਆਂ ਸਨ। ਉਹ ਜਾਣਦੇ ਸਨ ਕਿ ਕਿਹੜੀ ਚੀਜ਼ ਕਿੱਥੇ ਹੈ। ਉਹ ਕਹਿੰਦੇ ਹਨ ਕਿ ਡਰੋਨ ਉਦੋਂ ਮਹੱਤਵਪੂਰਨ ਹੁੰਦੇ ਹਨ ਜਦੋਂ ਜੰਗ ਦੇ ਮੈਦਾਨ ਬਾਰੇ ਜਾਣਕਾਰੀ ਮਿਲ ਜਾਂਦੀ ਹੈ। ਤੁਸੀਂ ਇੱਕ ਅਜਿਹੀ ਜੰਗ ਲੜ ਰਹੇ ਹੋ ਜਦੋਂ ਦੋਵੇਂ ਨਹੀਂ ਜਾਣਦੇ ਕਿ ਅੱਗੇ ਕੀ ਹੈ। ਦੋਵੇਂ ਦੇਸ਼ ਜ਼ਿਆਦਾਤਰ ਮਿਜ਼ਾਈਲਾਂ ਦੀ ਵਰਤੋਂ ਕਰ ਰਹੇ ਹਨ ਜਿਨ੍ਹਾਂ ਦੀ ਪਹੁੰਚ ਹਰ ਜਗ੍ਹਾ ਹੈ। ਪ੍ਰਵੀਨ ਸਾਹਨੀ ਕਹਿੰਦੇ ਹਨ ਕਿ ਜਦੋਂ ਤੱਕ ਤੁਹਾਡੇ ਕੋਲ ਰਾਉਂਡ the clock visibility, 24 ਘੰਟੇ ਦੀ ਨਿਗਰਾਨੀ ਰੱਖਣਾ ਯਾਨੀ ਕਿ ਨਹੀਂ ਹੈ, ਉਦੋਂ ਤੱਕ ਉਹਨਾਂ ਯੂਨਿਟਾਂ ਦਾ ਕੋਈ ਮਤਲਬ ਨਹੀਂ। ਉਹ ਅੱਗੇ ਕਹਿੰਦੇ ਹਨ ਕਿ ਮੈਂ ਇਹ ਨਹੀਂ ਕਹਿ ਰਿਹਾ ਕਿ ਇਸ ਦੀ ਕੋਈ ਲੋੜ ਨਹੀਂ, ਪਰ ਮੌਜੂਦਾ ਸਥਿਤੀ ਵਿੱਚ ਇਸ ਨੂੰ ਤਰਜੀਹ ਦੇਣ ਦੀ ਕੋਈ ਜ਼ਿਆਦਾ ਲੋੜ ਦਿਖਾਈ ਨਹੀਂ ਦੇ ਰਹੀ। ਉਹਨਾਂ ਦੀ ਰਾਏ ਵਿੱਚ ਭਾਰਤੀ ਫੌਜ ਦੀ ਪਹਿਲੀ ਲੋੜ ਸੈਟੇਲਾਈਟ ਰਾਹੀਂ 24 ਘੰਟੇ ਜੰਗ ਦੇ ਮੈਦਾਨ ਦੀ ਸਪਸ਼ਟ ਤਸਵੀਰ ਦੀ ਨਿਗਰਾਨੀ ਹੈ, ਜੋ ਕਿ ਚੀਨ ਰਾਹੀਂ ਪਾਕਿਸਤਾਨ ਨੂੰ ਮਿਲੀ ਹੋਈ ਹੈ। ਉਹ ਕਹਿੰਦੇ ਹਨ, ਫਿਰ ਇਸ ਨੂੰ ਸਾਨੂੰ ਇੱਕ ਇਲੈਕਟ੍ਰੋਨਿਕ ਵਾਰਫੇਅਰ ਦੀ ਸਮਰੱਥਾ ਚਾਹੀਦੀ ਹੈ ਜੋ ਸਮੇਂ ਸਿਰ ਪਾਕਿਸਤਾਨ ਕੋਲ ਹੈ, ਜੋ ਇਸ ਸਮੇਂ ਪਾਕਿਸਤਾਨ ਕੋਲ ਹੈ। ਇਸ ਸਮੇਂ ਭਾਰਤੀ ਫੌਜ ਸਰਹੱਦ ਪਾਰ ਦੀਆਂ ਗਤੀਵਿਧੀਆਂ ਬਾਰੇ ਜਾਣਕਾਰੀ ਪ੍ਰਾਪਤ ਕਰਨ ਲਈ UAV ਦੀ ਵਰਤੋਂ ਕਰਦੀ ਹੈ। ਇਸ ਸਮੇਂ ਜੋ ਗੱਲ ਭਾਰਤ ਦੇ ਲਈ ਸਭ ਤੋਂ ਮਹੱਤਵਪੂਰਨ ਹੈ, ਉਹ ਹੈ ਫੌਜ ਦਾ ਇੰਟੀਗ੍ਰੇਸ਼ਨ, ਭਾਵ ਇਸ ਦੇ ਤਿੰਨ ਅੰਗਾਂ ਨੂੰ ਪੂਰੀ ਤਰ੍ਹਾਂ ਤਾਲਮੇਲ ਨਾਲ ਕੰਮ ਕਰਨ ਦੀ ਜ਼ਰੂਰਤ ਹੈ। ਇਸ ਸਮੇਂ ਜੋ ਆਧੁਨਿਕੀਕਰਨ ਹੋ ਰਿਹਾ ਹੈ, ਉਹ ਤਾਲਮੇਲ ਵਾਲਾ ਨਹੀਂ ਹੈ। ਇੱਥੇ ਇੰਟੀਗ੍ਰੇਟਿਡ ਥੀਏਟਰ ਕਮਾਂਡ ਬਣਾਉਣ ਦੀ ਗੱਲ 2020 ਤੋਂ ਚੱਲ ਰਹੀ ਹੈ, ਪਰ ਅਜੇ ਤੱਕ ਇਸ ਬਾਰੇ ਕੁਝ ਸਪਸ਼ਟ ਨਹੀਂ ਹੋ ਸਕਿਆ। ਤਾਂ ਅਜਿਹੇ ਵਿੱਚ ਬਹੁਤ ਸਾਰੀ ਜਿਹੜੀ ਆ ਤਕਨੀਕਾਂ ਦੀ ਗੱਲਬਾਤ ਵੀ ਹੋਈ ਹੈ ਤੇ ਬਹੁਤ ਸਾਰੇ ਜਿਹੜੇ ਆ ਆਪਸੀ ਤਾਲਮੇਲ ਦੀਆਂ ਗੱਲਾਂ ਵੀ ਹੋਈਆਂ ਨੇ, ਪਰ ਉਧਰ ਜੇਕਰ ਦੇਖਿਆ ਜਾਵੇ ਕਿ ਹੁਣ ਡਰੋਨਾਂ ਨੂੰ ਲੈ ਕੇ ਕਿਤੇ ਨਾ ਕਿਤੇ ਵੱਡਾ ਕਦਮ ਹੈ ਜਿਹੜਾ ਉਹ ਚੱਕਿਆ ਜਾ ਰਿਹਾ ਹੈ, ਤੇ ਜਿੱਥੇ ਇੱਕ ਪਾਸੇ ਪਾਕਿਸਤਾਨ ਡਰੋਨ ਜਿਹੜਾ ਭਾਰਤ ਵਿੱਚ ਸੁੱਟਦਾ ਹੈ, ਤਾਂ ਦੂਜੇ ਪਾਸੇ ਹੁਣ ਭਾਰਤੀ ਫੌਜ ਨੇ ਵੀ ਆਪਣੇ ਡਰੋਨਾਂ ਨੂੰ ਲੈ ਕੇ ਪੱਕਾ ਪ੍ਰਬੰਧ ਕਰਨ ਦੀ ਤਿਆਰੀ ਖਿੱਚ ਲਈ ਹੈ।